ਸੇਕੀ ਇਹ ਮਰਮਤ ਪਰ ਟਾਇਰ ਆਸਦੀ ਉਹ ਪਾਵਰ ਕਾਮ ਦਾ ਕਲਨ ਹੋ ਰਿਹਾ ਜੀ ਮੇਰਾ ਮਸਲਾ ਹੈ ਕਿ ਅੱਜ ਮੈਂ ਸੈਂਟਰਲ ਬੈਂਕ ਦੇ ਵਿੱਚੋਂ ਆਪਣੇ ਸਿਰਫ ਚੈੱਕ ਤੇ ਪੇਮੈਂਟ ਲੈਣ ਗਿਆ ਜੀ ਮੇਰੇ ਮੈਨੇਜਰ ਸਾਹਿਬ ਨੇ ਕਿਹਾ ਵੀ ਤੇਰੇ ਸਾਈਨ ਨਹੀਂ ਲੱਲਦੇ ਜਦੋਂ ਕਿ ਉਹ ਮੈਨੂੰ ਜਾਣਦੇ ਹਨ ਕਿ ਬਤੌਰ ਉਪ ਮੰਡਰਲ ਸਰ ਕਲਨ ਹੋ ਰਿਹਾ ਹੈ ਅਤੇ ਕਲਨੌਰ ਦਾ ਕੈਸ਼ ਇਸੇ ਬੈਂਕ ਵਿੱਚ ਜਮ੍ਹਾਂ ਹੁੰਦਾ ਰਿਹਾ ਇਨ੍ਹਾਂ ਸਾਈਨਾਂ ਤੇ ਹੀ ਹਸਤਾਖਰਾਂ ਤੇ ਹੁੰਦਾ ਰਿਹਾ ਪਰ ਅੱਜ ਉਹ ਮੇਰੀ ਰਿਕਵੈਸਟ ਕਰਨ ਤੇ ਮੇਰੀ ਅਨਸਰਟ ਕੀਤੀ ਆ ਮੈਨੂੰ ਚੰਗਾ ਮੰਦਾ ਬੋਲੇ ਆ ਔਰ ਲਲਕਾਰ ਕੇ ਕਿਹਾ ਕਿ ਤੂੰ ਕਰ ਲੈ ਜੋ ਕਰਨਾ ਮੈਂ ਨਹੀਂ ਪੇਮੈਂਟ ਤਰੀ ਦੇਣੀ ਹੈਗੀ ਇਹ ਸਾਈਨ ਤੇਰੇ ਨਹੀਂ ਰਲਦੇ ਜਦੋਂ ਕਿ ਮੇਰੇ ਸਾਈਨ ਇਹੋ ਹੀ ਸਿਰ ਤੋਂ ਚੱਲਦੇ ਆਏ ਹੈ ਨਾ ਮੈਨੂੰ ਜਾਣ ਬੁਝ ਕੇ ਇੱਕ ਗੈਜਟਡ ਅਫਸਰ ਹੋਣ ਤੇ ਮੇਰੀ ਅਨਸਰਟ ਕੀਤੀ ਆ ਇਹੋ ਜੇ ਮੈਨੇਜਰ ਬਾਕੀ ਪਬਲਿਕ ਦਾ ਕੀ ਕਰਦਾ ਹੋਵੇਗਾ ਧੰਨਵਾਦ ਜੀ ਮੇਰੀ ਕੰਪਲੇਂਟ ਵੱਲ ਧਿਆਨ ਦਿੱਤਾ ਮੈਨੂੰ ਇਨਸਾਫ ਦਵਾਇਆ ਜਾਵੇ ਜੀ ਸਰ ਜੋ ਅੱਜ ਯਾਨ ਸਿੰਘ ਗੈਸਡੀਓ ਸਾਹਿਬ ਕਾਏ تھے ਕੀ ਦਿੱਕਤ ਆਈ खजान सिंह जो हमारे बैंक के ग्राहक हैं पेंशन लेते हैं यहाँ से कोई दिक्कत नहीं है उन्होंने चेक लेकर के आए थे वो चेक काफी पुराना चेक था जो अभी बैंक में कैश पेमेंट के लिए हम चला रहे हैं फिर भी वो ऑप्सोल्यूट चेक है काफी पुराना है उनको मैंने कहा कि जो है चेक तो बाद में आप बदल सकते हैं लेकिन इस चेक पे पेमेंट हो जाएगी लेकिन उनका प्रॉब्लम था कि वो साइन मैच नहीं हो रहा था उनका जो हमारे पास रिकॉर्ड में है तो वो साइन मैच नहीं हो रहा था उसके लिए हमने कहा कि आप दोबारा साइन कर दीजिए या सिग्नेचर आप चेंज करवा लीजिए एक फोटो लगेगी फॉर्मेलिटीज के रूप में और नया सिग्नेचर कार्ड हम अपलोड कर देंगे उन्होंने तो कहा कि नहीं मुझे पेमेंट नहीं चाहिए हमारा चेक वापस करना बस इतनी सी बात है सर अगर ये किसी का साइन नहीं होता तो उसके बाद ऑप्शन दूसरी क्या होती है दूसरी ऑप्शन यही होती है कि नया सिग्नेचर कार्ड पर नई सिग्नेचर अपडेट करानी पड़ती है प्रेजेंट। उन्होंने बोला था, पिछले था, पिछले हफ्ते शायद मैंने आपसे चेक? हाँ तो उस समय चेक मिल रहे चेक पे साइन मिल रहे होंगे तभी पेमेंट हुई है मेरे पास तो नहीं आई वो चेक की पेमेंट के लेने के लिए आज आए थी तो मैंने उनको बताया चेक में साइन में डिफरेंस है उसको ठीक कर लें साइन किए लेकिन फिर भी मैच नहीं कर हाँ जी ਤਰ ਅਗਰ ਆਪਨੇ ਜਿਸਦੇ ਨਾਮ ਤੇ ਚੈੱਕ ਹੋਤਾ ਉਹ ਖੁਦ ਹੀ ਆਤਾ ਤਾਂ ਚੈੱਕ ਨਹੀਂ ਮਿਲਦੇ ਉਸ ਨੂੰ ਪੇਮੈਂਟ ਨਹੀਂ ਮਿਲੇਗੀ ਨਹੀਂ ਜੀ ਦੈਨ ਮਿਲਣਾ ਚਾਹੀਦਾ ਸਿਗਨੇਚਰ ਮਿਲਣਾ ਚਾਹੀਦਾ ਠੀਕ ਹੈ ਸਤ ਪੁੱਤਰ ਸਤਪਾਲ ਬੀਪੀਓ ਕਲਾਂਗ ਦਾ ਰੈਣ ਵਾਲਾ ਮੈਂ ਆਪਣੇ ਬੇਟੇ ਦਾ ਸੈਂਟਰ ਬੈਂਕ ਵਿੱਚ account ਖੁਲਾਇਆ ਸੀ ਐਨ ਆਰ ਆਈ ਮੇਰਾ ਬੇਟਾ ਦੁਬਈ ਰਹਿੰਦਾ ਐ ਐਨ ਆਰ ਆਈ account ਖੁਲਾਇਆ ਸੀ ਇਹਨਾਂ ਨੇ ਮੈਨੂੰ ਕਿ ਨਾਮ ਹੈ ਕਹਿੰਦੇ ਕਿ ਇਹਦੀ ਸਾਧ ਦਾ ਚਾਰਜ ਪਿਆ ਕਰਨਾ ਤੇ ਇੰਨਾ ਦਾ ਮਲਕੀ ਚਾਰਜ ਪਿਆ ਕਰਨਾ ਮਹੀਨੇ ਦਾ ਏਟੀਐਮ ਦਾ ਏਟੀਐਮ ਦਾ ਇਹਨਾਂ ਨੇ ਨਾਖ ਤੇ ਏਟੀਐਮ ਚੱਲਿਆ ਮੇਰਾ ਬੇਟਾ ਮਹੀਨੇ ਦੀ ਛੁੱਟੀ ਆ ਕੇ ਹੀ ਦਪਈਓ ਐਨਆਰਆਈ ਕਾਉਂਟ ਖੋਲਿਆ ਉਹਨੂੰ ਨਾ ਆਉਂਦੇ ਕਿ ਓਟੀਪੀ ਇੱਥੇ ਪਹਿਲਾਂ ਇੱਥੇ ਨਹੀਂ ਆਇਆ ਆਉਂਦੇ ਕਿ ਇੱਥੇ ਨਹੀਂ ਆਉਣਾ ਜਦੋਂ ਦਬਾਈ ਜਾਏਗਾ ਓਟੀਪੀ ਉਦੋਂ ਆਏਗਾ ਮੈਂ ਕਈ ਵਾਰੀ ਮੈਂ ਮੈਨੇਜਰ ਸਾਹਿਬ ਕੋਲ ਕੋਈ ਰਿਕਵੈਸਟ ਕੀਤੀ ਹੈ ਕਿ ਮੇਰੇ ਬੇਟੇ ਨੂੰ ਉਥੇ ਉਹਦੀ ਪੈ ਪੈਗਾ ਨਹੀਂ ਆ ਤੇ ਜਿਹੜਾ ਪੈਸੇ ਨੇ ਉਹਦੇ ਵਿੱਚ ਆਨ ਕਰਨਾ ਆਉਣੇ ਕਰਨੇ ਨੇ ਤੇ ਤੁਸੀਂ ਆਓ ਕਰੋ ਮੇਰਾ ਏਟੀਆਮ ਚਾਲੂ ਕਰ ਦਿਓ ਅੱਜ ਹਾਲ ਚੱਲ ਪੈਂਦਾ ਕੱਲ ਚੱਲ ਪੈਂਦਾ ਬੱਸੋ ਚੱਲ ਪੈਂਦਾ ਉਹ ਮੇਰਾ ਬੇਟਾ ਉਥੇ ਦੁਬਈ ਦੇ ਵਿੱਚ ਖਰਾਬ ਹੋਣ ਡਿਆ ਦਾ ਤੇ ਇਹ ਨੂੰ ਮੇਰਾ ਬੇਟਾ ਆਇਆ ਸੀ 2 ਮਹੀਨੇ ਹੋ ਗਿਆ ਤੇ ਉਹ ਉਥੇ ਖਰਾਬ ਹੋਣ ਡਿਆ ਕਈ ਵਾਰੀ ਰਿਕਵੈਸਟ ਕਰ ਚੁੱਕਾ ਕਿ ਮੇਰਾ ਜਿਹੜਾ ਬੇਟੇ ਦਾ ਜਿਹੜਾ ਅਕਾਊਂਟ ਦੀ ਐਨਆਰ ਖੋਲਿਆ ਉਹਨੂੰ ਹਾਂ ਮੈਂ ਜੀ ਸਾਹਿਬ ਨਾਲ ਮੈਂ 3-4 ਵਾਰੀ ਮਿਲ ਚੁੱਕਾ ਹੋਰ ਇਸਟਾਫ ਇਹਨੂੰ ਤੇ 2-2 ਮਹੀਨੇ ਹੋ ਗਏ ਤੁਹਾਡੀ ਬੈਂਕ ਕਿੱਧਰ ਅੱਗੇ ਦੁਕਾਨ ਹੈ ਦਾਦੇ ਰਿਹਾਗੇ ਉਹ ਜਿਹੜਾ ਹੀ ਆਉਂਦਾ ਉਹ ਕਹਿੰਦੇ ਕਿ ਮਲਗੀ ਸੁਣਵਾਈ ਨਹੀਂ ਹੁੰਦੀ ਕੋ ਕਮਸ ਕਮ ਹੁਣ ਮੈਂ ਛੁਟਾਇਆ ਚਲੋ ਦੁਕਾਨਦਾਰਾਂ ਇੱਕ ਕਮਸ ਕਮ ਆਈਦਾ ਕਿ ਇੱਥੋਂ ਚਲੋ ਲੱਗੇ ਆਈਦਾ ਕਈ ਵਾਰੀ ਮੈਂ ਰਿਕਵੈਸਟ ਕਰਦੀਆਂ ਮੇਰਾ ਬੇਟਾ ਉੱਤੇ ਖਰਾਬ ਹੋਣਿਆ ਤੇ ਤੁਸੀਂ ਐਨਆਰ ਅਕਾਊਂਟ ਨੂੰ ਚਾਲੂ ਕਰੋ ਉਹ ਆਂਦੇ ਜੀ ਉਹਨੂੰ ਇੱਥੇ ਆਉਣਾ ਪਏਗਾ ਉਹਦੇ ਸਾਈਨ ਹੋਣਿਆ ਪਹਿਲਾਂ ਸੈਂਡ ਕੀ ਤੇ ਕਾਜ ਕੀ ਕੀਤਾ ਕੀ ਹੈ ਏਟੀਐਮ ਆ ਉਹਦੇ ਚਾਰਜ ਵੀ ਉਹਦਾ ਕੱਟ ਲਿਆ ਦਾ ਜੇ ਉਹ ਮਲਗੀ ਮੈਂ ਬਹੁਤ ਜ਼ਿਆਦਾ ਦੁਖੀ ਹਾਂ ਮਾਂਗੇ ਹੋ ਕਰਨਿਆ ਕਿ ਕਮਸ ਕਮ ਕੋਈ ਐਹੋ ਜਿਹਾ ਮਲਾਜਮ ਹੋਣਾ ਚਾਹੀਏ ਹਰ ਕਿਤੇ ਸੁਣਿਆ ਇਹ ਥੋੜਾ ਕਿ ਹੁਣ ਮੈਂ 2-3 ਮਹੀਨੇ ਤੋਂ ਖਰਾਬ ਹੋਣਿਆ ਉਦੋਂ ਮੇਰਾ ਬੇਟਾ ਉਹੀ ਖਰਾਬ ਹੋਣਿਆ ਤਾਂ